ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਖੈਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਨੂੰ ਪਹੁੰਚੇ ਹਾਂ ਆਡਰੈਸ ਇੱਕ ਰੀਵਿਊ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵਿਗਦਾ ਭਾਈ ਲੱਧੂ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਭਾਜੀ ਉਹਦਾ ਕੁਲਦੀਪ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜੀ ਸੂਈਆਂ ਦਿਖਾਵਾਂਗੇ ਇੱਕ ਗਾੜੀ ਦੋਸਤੋ ਨਾਲ ਉਹ ਕਪੜੂ ਡਿਟੇਲ ਇਹਨਾਂ ਦੋਵਾਂ ਕਮਾਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਨਸਾਂ ਚ ਕਰ ਲਾਂਗੇ ਉਸ ਤੋਂ ਪਹਿਨੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਕ ਪਰਖਰੀ ਦੀ ਕਰਨੀ ਉਹ ਦੋਸਤੋ ਤੁਸੀਂ ਆਪਾਂਗੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਨੰਬੇ ਨਹੀਂ ਕਰਦਾ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਆ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ ਮਾਣ ਲਗਦੇ ਬੈਲ ਬਟਨ ਨੂੰ ਜਿਹੜਾ ਆਲ ਤੇ ਸਿਲੈਕਟ ਕਰਦੇ ਹੋ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ ਆਓ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਆਪਾਂ ਇਹਨਾਂ ਦੋਵਾਂ ਕੰਮ ਦੀ ਵੀਰ ਤੋਂ ਖੁਦ ਪੁੱਛ ਲੈਂਦੇ ਹਾਂ ਜੀ ਹਾਂਜੀ ਬਈ ਸਸੀ ਘਲ ਜੀ ਸਸੀ ਘਲ ਜੀ ਹੋਰ ਬਈ ਠੀਕ ਠਾਕ ਵਧੀਆ ਬਈ ਜੀ ਸੱਚਨ ਦੀ ਕਲਾ ਸਿਰ ਸ਼ੁਕਰ ਜੀ ਅਡਰੈਸ ਬੋਲਦੀ ਵੀਰ ਆਪਣੇ ਕਰੇ ਪਿੰਡ ਭਾਈ ਲੱਧੂ ਤਸਵੀਰ ਪੱਟੀ ਜ਼ਿਲ੍ਹਾ ਤਰਨਤਾਰਨ ਸਾਹਿਬ ਠੀਕ ਹੈ ਜੀ ਫੋਨ ਨੰਬਰ ਤਾਂ ਨਾ ਦੱਸੀ 97811 68444 ਠੀਕ ਹੈ ਜੀ ਹਾਂਜੀ ਨਾਮ ਵੀ ਦੱਸਦੀ ਪੁਲਦੀਪ ਸਿੰਘ ਮੋਰ ਠੀਕ ਹੈ ਜੀ ਹਾਂ ਜੀ ਤੇ ਵੀਰ ਜੀ ਆਪਣੇ ਕੋ ਦੋ ਗਾਵਾਂ ਸੇਲ ਤੇ ਹਨ ਹਾਂ ਜੀ ਹਾਂ ਜੀ ਜਿਨ੍ਹਾਂ ਦੇ ਵਿੱਚ ਇੱਕ ਜਿਹੜੀ ਗਾਵਾਂ ਇਹ ਬਿਲਕੁਲ ਤਾਜ਼ੀ ਹੈ ਗਾਵਾਂ ਦੇ ਵਿੱਚ ਜੀ ਚਾਰ ਸੀ ਆਏ ਦੋ ਸੇਲ ਹੋ ਗਈਆਂ ਜੀ ਅੱਛਾ ਦੋ ਸੇਲ ਹੋ ਗਈਆਂ ਹਾਂ ਜੀ ਹਾਂ ਜੀ ਠੀਕ ਹੈ ਜੀ ਤੇ ਇਹ ਵੀ ਜਿਹੜੀ ਸਾਹਮਣੇ ਆਪਾਂ ਸਕਰੀਨ ਤੇ ਗਾਂ ਦਿਖਾ ਰਹੇ ਹਾਂ ਕਿੰਨਾ ਸੂਆ ਸੂਈ ਇਹ ਪਹਿਲੇ ਸੂਏ ਸੂਈ ਜੀ ਕਿੰਨਾ ਟਾਈਮ ਹੋ ਗਿਆ ਵੀਰ ਸੂਈ ਇਹਨੂੰ ਅੱਜ ਤੋਂ ਹਫ਼ਤਾ ਹੋ ਗਿਆ ਜੀ ਅੱਛਾ ਜੀ ਹਾਂ ਜੀ ਬੱਚਾ ਕੀ ਦਿੱਤਾ ਨੇ ਬੱਚਾ ਬੱਚਾ ਦਿੱਤਾ ਜੀ ਠੀਕ ਹੈ ਜੀ ਹਾਂ ਜੀ ਤੇ ਦੁੱਧ ਵੀਰ ਹੁਣ ਬੋਲੋ ਜਿੱਥੇ ਬਾਹਰ ਨਿਕਲ ਕੇ ਦ हां जी ददद च आइ के केलो ਤੁਸੀਂ हां जी ਤੇ ਕਿੰਨਾ ਹੋਣ ਜਿਹੜਾ ਮੌਕੇ ਦਾ ਦੁੱਧ ਕਰਨਾ ਪਿਆਰ ਹੈ ਦੁੱਧ ਦਾ ਹੈਗਾ 13 ਲੀਟਰ हां जी ਆਪਾਂ 12 ਦੱਸਾਂਗੇ ਜੀ 12 ਦੀ ਗਰੰਟੀ हां जी 12 ਦੀ ਗਰੰਟੀ ਠੀਕ ਹੈ ਜੀ ਹਾਂ ਜੀ ਬਾਕੀ ਦੋਸਤੋ ਗਾਂ ਨੇ ਜਿਹੜਾ ਆਰਡਰ ਤਿਆਰ ਕੀਤਾ ਨਾ ਆ ਤੁਸੀਂ ਕਰੋ ਚੈੱਕ ਜਿਹੜੀਆਂ ਨਾੜਾਂ ਨੇ ਤੇ ਹਵਾਨੇ ਦੇ ਦੋਸਤੋ ਆਹ ਵੇਖੋ ਜੀ ਬਰੀਕ ਬਰੀਕ ਨਾੜਾਂ ਜਿਹੜੀਆਂ ਦੁੱਧ ਦੀ ਨਾੜਾਂ ਦੋਸਤੋ ਬਾਕੀ ਬਰੀਡ ਬਹੁਤ ਤਗੜੀ ਆ ਹਾਂ ਜੀ ਹਾਂ ਜੀ ਬਹੁਤ ਪਤਲਾ ਜਰਸੀ ਦਾ ਮੋਹ ਲੱਗਾ ਗਾਂ ਨੂੰ ਠੀਕ ਹੈ ਜੀ ਇਸ ਕੁਆਲਿਟੀ ਦੋਸਤੋ ਚੈੱਕ ਕਰੋ ਹਾਂ ਜੀ ਬਹੁਤ ਬਰੀਡ ਆ ਲੋ ਜੀ ਦ ਠੀਕ ਹੈ ਜੀ ਬੱਚਾ ਵੀ ਦੋਸਤੋ ਚੰਗਾ ਭਰਿਆ ਦਿੱਤਾ ਨੇ ਬੱਚਾ ਹਾਂਜੀ 12 13 ਕਿਲੋ ਜਿਹੜਾ ਹੁਣ ਮੌਕੇ ਦਾ ਦੁੱਧ ਤਿਆਰ ਆ ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰੋ ਹਾਥੀ ਚੋਈ ਮੁੱਠੀ ਰਹਾ ਥਣ ਦੋਸਤੋ ਬਹੁਤ ਵਧੀਆ ਚੋਈ ਇੰਨੀ ਕਿ ਲੱਗੇ ਗਾਂ ਨੂੰ ਗਾਲ ਹੀ ਛੱਡ ਦੋ ਠੀਕ ਹੈ ਜੀ ਹਾਂਜੀ ਤੇ ਵੀਰ ਮਤਲਬ ਪੂਰ ਛੱਟਾ ਕੋਈ ਥਣਾਂ ਦੀ ਵਾਧ ਘੱਟ ਇਹ ਗੱਲ ਦੀ ਗਾਰੰਟੀ ਵਾਧ ਘੱਟ ਥਣਾਂ ਦੀ ਗਾਰੰਟੀ ਹੋਊਗੀ ਦੁੱਧ ਦੀ ਗਾਰੰਟੀ ਹੋਊਗੀ ਠੀਕ ਹੈ ਜੀ ਤੇ ਚਵਾ ਪੋਲੇ ਦੀ ਗਾਰੰਟੀ ਹੋਊਗਾ ਇਹ ਉਂਗਲ ਜਿੱਦਾਂ ਹੀ ਥਣ ਮੋਟਾ ਉੱਡੀ ਥਣ ਉੱਡੀ ਤਾਰ ਜੀ ਠੀਕ ਜੀ ਗਰੰਟੀ ਯਾਰ ਹਾਂ ਜੀ ਹਸਣਾ ਠੀਕ ਹੈ ਜੀ ਤੋਰੀਏ ਵੀਰ ਕੱਢੀ ਬਾਰ ਓਕੇ ਨਾਓ ਦੋਸਤੋ ਕਰੋ ਗਾਂ ਦਾ ਕੱਦ ਕਾਟ ਚੈੱਕ ਤੇ ਤੁਹਾਨੂੰ ਆਰਡਰ ਕੁਆਲਿਟੀ ਦੀ ਗਾਂ ਦੀ ਤੁਰਤੀ ਦੀ ਵਿਖਾ ਦੇਣੀ ਹੈ ਕਾਂ ਕਰੋ ਚੈੱਕ ਜੀ ਦੋਸਤੋ ਆਰਡਰ ਇਹਨੇ ਜਿਹੜਾ ਬਹੁਤ ਜੋਸ਼ਲਾਤਕਾਰ ਕੀਤਾ ਜਾਇਆ ਕਰੋ ਮਿਲਕ ਵਾਂ ਦੋਸਤੋ ਬਹੁਤ ਮੋਟੀ ਲੱਗੀ ਐ ਲਿਓ ਵੀਰ ਜੀ ਮੋਟਾ ਤੇ ਬਾੜਦੇ ਦੁੱਧ 15 16 ਲੀਟਰ ਚੱਲ ਪਾ ਆ ਜਾਣਾ ਜੀ ਠੀਕ ਹੈ ਜੀ ਹਾਂ ਜੀ ਤੂੰ ਸਾਂ ਵਾਲਾ ਵੀਰ ਕੋਲ ਲੈ ਜਾਉਗੇ ਨਾ ਬਰੀਡ ਬਹੁਤ ਤਕੜੀ ਹੈ ਹਾਂਜੀ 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 ਨਾੜਾਂ ਦੋਸਤੋ ਇਹਦੇ ਹਵਾਨੇ ਤੇ ਬਰੀਕ ਬਰੀਕ ਜਿਹੜੀ ਮੈਂ ਤੈਨੂੰ ਚੈੱਕ ਕਰਵਾਉਣਾ ਖਰੀਦ ਬੰਦੇ ਜਨੂੰ ਵੀਰ ਨੂੰ ਇਹਦੀ ਸਭ ਤੋਂ ਪਹਿਲੋ ਆਹ ਕਰੋ ਜੀ ਮਿਲਕ ਰਨ ਚੈੱਕ ਬਾਕੀ ਠੰਡੀ ਸੀਲਸ ਲਾ ਕੇ ਪੂਰੀ ਵਧੀਆ ਅਸੀਂ ਟਾਈਮ ਉੱਥੇ ਥੱਲੇ ਬਹਿ ਜਾਊਗੀ ਲੈ ਦੋਸਤੋ ਪੂਰੀ ਸੀਲਸ ਲੱਗ ਜਾ ਕਰੋ ਪੂਰੀ ਸੀਲਸ ਲੱਗ ਠੀਕ ਹੈ ਜੀ ਐਂਦੇ ਹੋਏ ਕੋ ਤਾਰਾ ਮਰੋਣਿਆ ਕਿਸੇ ਵੀਰ ਨੇ ਵੀਡੀਓ ਲੰਮੀ ਨਹੀਂ ਤੇ ਹੋ ਜਾਣੀ ਨਹੀਂ ਤੇ ਚਵਾ ਗਿੱਦਾ ਹੀ ਦੇ ਦਿੰਦੇ ਠੀਕ ਹੈ ਜੀ ਧਾਰਾ ਮਾਰ ਨਹੀਂ ਲੱਡੇ ਮਾਰਦੇ ਨੇ ਤਾਂ ਲਓ ਦੋਸਤੋ ਕਰੋ ਚੈੱਕ ਦੋਸਤੋ ਐ ਮੋਗੇ ਕੋਈ ਇਹ ਤਰ ਹਾਂਜੀ ਚਲੋ ਜੀ ਮਗਰ ਲਿਖਣਾ ਨਹੀਂ ਮਾਰ ਠੀਕ ਹੈ ਜੀ ਠੀਕ ਹੈ ਠੀਕ ਹੈ ਜੀ ਦੋਸਤੋ ਬਹੁਤ ਵਧੀਆ ਚੁਆਈ ਤੁਸੀਂ ਵੇਖ ਲਈਏ ਚੈੱਕ ਕਰ ਲਈ ਤੇ ਆ ਕਰੋ ਚੈੱਕ ਜੀ ਦੇ ਬੈਕ ਸਾਈਡ ਤੋਂ ਥਾਣਾ ਦੀ ਕੁਆਲਿਟੀ ਹਰ ਕੰਮ ਦੀ ਇਹ ਵੈਰ ਦੀ ਗਾਰੰਟੀ ਹੋ ਗਈ ਠੀਕ ਹੈ ਜੀ ਬਾਕੀ ਚਲੋ ਅਜੇ ਸੂਰੀ ਨੂੰ 8 ਦਿਨ ਹੋਏ ਨਾ ਹਾਂਜੀ 15 16 ਕਿਲੋ ਦੁੱਧ ਚਵਾ ਦੂਗੀ ਆਰਾਮ ਆਰਾਮ ਜੀ ਜੇ ਕੋਈ ਵੀਰ ਚੰਗੀ ਸੇਵਾਲਾ ਲਾਇਆ ਤਾਂ ਕੋਦ ਵੱਧ ਵੀ ਚਵਾ ਸਕਦੀ ਹਾਂਜੀ ਇਹ ਕੀ ਮੁੱਲ ਕਰਦੇ ਵੀਰ ਮੁੱਲ ਵੀਰ ਜੀ ਦਾ ਮੰਗਲਾਂ ਦਾ ਰੋਕੇ ਤੁਹਾਨੂੰ ਪਤਾ ਹੈ ਬਾਜ਼ਾਰ ਅੱਜ ਕਿੱਥੇ ਚਲੇ ਗਿਆ ਜੀ ਹਾਂਜੀ ਹਾਂਜੀ ਇਹ ਦਾ ਰੁਪਈਆ 50000 ਮੰਗਦੇ ਆ ਭਾਜੀ ਤੇ ਮੈਂ ਕੋ ਮਨਦਾ ਨਾ ਸੋਦਾ 45 ਆ ਦਿੱਤਾ ਜੀ ਅੱਛਾ ਹਾਂਜੀ ਲਓ ਦੋਸਤੋ ਡਿਮਾਂਡ ਬਿਲਕੁਲ ਵੀਰ ਨੇ ਚੈਜ ਕੀਤੀ ਆ 50000 ਰੁਪਿਆ ਡਿਮਾਂਡ ਰੱਖੀ ਆ ਤੇ 45000 ਰੁਪਏ ਦੇ ਵਿੱਚ ਵੀਰ ਕਹਿੰਦਾ ਕਿ ਮੌਕੇ ਤੇ ਮਾਨਤਨ ਛੋੜ ਛੱਪਾ ਜਿਹੜਾ ਥੋੜਾ ਬੜਾ ਜੂਰ ਹੋਊਗਾ ਦੁੱਧ ਦੋਸਤੋ ਹੋਣ ਮੌਕੇ ਦਾ 12-13 ਕਿਲੋ ਤਿਆਰ ਆ ਬੱਚਾ ਸਾਹਮਣੇ ਵੱਡਾ ਜਿਹਾ ਬੱਚਾ ਬਿਲਕੁਲ ਤਾਜੀ ਸੂਈਗਾ ਤੇ ਇਹਦੇ ਨਾਲ ਇੱਕ ਜਿਹੜੀ ਵੀਰ ਜਿਹੜਾ ਵੀਰ ਖੜੂਗਾ ਜਾਰੀ ਕਰੂਗਾ ਬ੍ਰੇਡ ਹੈ ਜਾਨੀ ਕਿ ਇਹ ਮਿਕਸ ਜਰਸੀ ਬ੍ਰੇਡ ਜਰਸੀ ਤੇ ਐਚਐਫ ਮਿਕਸ ਐਚਐਫ ਨਾਲ 크로스 ਹੈ 크로스 ਯਾਰ 크로스 ਆਂਗ ਰੱਖਦੀ ਹੈ ਤੇ ਇਹ ਗਰਮੀ ਵੀ ਨਹੀਂ ਬਣਾਉਣੀ ਠੀਕ ਹੈ ਠੀਕ ਠੀਕ ਹੈ ਜੀ ਬਾਕੀ ਦੋਸਤੋ ਆ ਕਿ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਨੂੰ ਪਛਾਣਿਆ ਜਰਸੀ ਦਾ ਮੂਹ ਆਪੇ ਪਛਾਣ ਲੈਣਾ ਠੀਕ ਹੈ ਜੀ ਤੇ ਇਹ ਜਿਹੜੀ ਨਾਲ ਇਹ ਗਾਂਪ ਦੀ ਗੱਪਣ ਵੀਰ ਇਹ ਗੱਪਣ ਕਮਰ ਟਾਈਮ ਖੜਦੀ ਇਹ ਦਿਨ ਤਾਂ ਲੈ ਦੂ ਜੇ ਚੀਪਾ ਹੀ ਆਉਂਦਿਆ ਥੱਲਿਓ ਅੱਛਾ ਜੀ ਤੇ ਘਰ ਤੋਂ ਘਾਟ ਤੇ ਦਿਨ ਤਾਂ ਲੈ ਦੂ 12 13 ਅੱਛਾ ਜੀ ਸੂਆ ਕਰਮਾ ਸੁਣੀ ਸੂਆ ਦੁੱਜੇ ਸੂਆ ਸੁਣੀ ਪਹਿਲੇ ਪਿੱਛੇ ਸੂਈ 25 ਕਿਲੋ ਦਾ ਰਕਾਰਿਆ ਠੀਕ ਹੈ ਜੀ ਹਾਂਜੀ ਤੇ ਇਹਨੂੰ ਵੀ ਜੀ ਤੋਰੀਏ ਕਰਾ ਕੇ ਦਿਖਾਈਏ ਬਾਕੀ ਜਿਹੜਾ ਪਪਾ ਚ ਪੁੱਛ ਰਹੇ ਨੇ ਲਓ ਦੋਸਤੋ ਗਾਂ ਦੀ ਬਰੀਕ ਕੱਦ ਕਾਠ ਹਰ ਇੱਕ ਚੀਜ਼ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਦੀ ਫੇਸ ਕੁਆਲਿਟੀ ਕਰੋ ਚੈੱਕ ਪੂਰੀ ਐ ਰਾਜੀ ਸੌਖੀ ਪੂਰੀ ਜੀ ਆ ਦੋਸਤੋ ਚੈੱਕ ਕਰ ਲਓ

ਦੋਸਤੋ ਪੂਰੀ ਸੀਲਸ ਲੱਗ ਗਈ ਕਰ ਲੋ ਚੱਕੀ। ਥੋੜਾ ਜਿਹਾ ਕੈਮਰੇ ਤੋਂ ਹਟਦੀ ਉਪਰ ਆ ਪਾ ਨੀਂਰਾ ਪਸ਼ੂ ਕਰ ਜਾਂਦਾ ਹੈ। ਲਓ ਜੀ। ਇਹ ਡਵਾਲਟ ਲਾ ਬਹੁਤ ਜਿਆੜੀਆਂ। ਹਾਂ ਦੋਸਤੋ ਜੀ ਇਹ ਜਿਹੜੀਆਂ ਵਲਟ ਲੱਗੀਆਂ ਬਹੁਤ ਜਿਆੜੀਆਂ ਵਲਟਾਂ ਦੇਖ ਲੋ ਜੀ। ਠੀਕ ਹੈ ਜੀ। ਹਾਂ ਜੀ। ਸੁੰਦੇ ਸਮੇਂ ਤੱਕ ਦੋਸਤੋ ਇਹ ਜਿਹੜੀਆਂ ਵਲਟਾਂ। ਪਛਾ ਪਛਾ ਬਹੁਤ ਚੌੜਾ ਹੈ ਵੇਖੋ। ਲਓ ਦੋਸਤੋ ਐਂ ਵੇਖੋ ਪੂਛ ਚੁੱਕੇ ਹੋਗੀ। ਨਹੀਂ ਨਹੀਂ ਜੀ। ਨਹੀਂ ਬਹੁਤ ਠੰਡੀ ਬਰਫੀ ਹੈ ਜੀ। ਹਾਂ ਜੀ ਹਾਂ ਜੀ। ਕੱਦ ਕਾਠ ਦੋਸਤੋ ਫੁੱਲ ਪੂਰਾ ਹੈਵੀ ਬੋਡੀ ਵੇਟ। ਲੰਬਾਈ ਜੇ ਪਾਸੇ ਚੱਕਰੀ ਤੇ ਲੰਬਾਈ ਵੀ ਦੋਸਤੋ ਕਰ ਲੋ ਚੈੱਕ ਦੀ ਗਾਂ ਦੀ ਸ਼ਾਈਨਿੰਗ ਬਹੁਤ ਵੜੇ ਹਾਂਜੀ ਹਾਂਜੀ ਤੇ ਇਹ ਜਿਹੜੇ ਵੀ ਇਹ ਤਾਂ ਲਿਆਂਦੀ ਉਹਨੇ ਡੇਢ ਪੀਪਾ ਕਿਉਂ ਦਾ ਚੱਲਿਆ ਜੀ ਅੱਛਾ ਜੀ ਹਾਂਜੀ ਤੇ ਮਰੇ ਦੇ ਸਾਈਡੋਂ ਜਿਹਦੀ ਫੇਸ ਕੁਆਲਿਟੀ ਚੈੱਕ ਕਰ ਲਈ ਆ ਦੋਸਤੋ ਕਰੋ ਦੀ ਫੇਸ ਕੁਆਲਿਟੀ ਚੈੱਕ ਇਹ ਵੀ ਦੋਸਤੋ ਕ੍ਰੋਸ ਸੰਗ ਰੱਖਦੀ ਹੈ ਬਾਕੀ ਦੋਸਤੋ ਮੈਂ ਤੁਹਾਨੂੰ ਆਹ ਵਿਖਾਉਣਾ ਵੀਡੀਓ ਚ ਫੁੱਲ ਵੀਡੀਓ ਚ ਵੇਖੋ ਇਹ ਕਰੋ ਚੱਕ ਅੱਛਾ ਵੀ ਜੀ ਲੈ ਜੀ ਅੰਦਰ ਹੀ ਉੱਥੇ ਕਿ ਰਹਿੰਦੇ ਨਹੀਂ ਇੱਥੇ ਬੱਧੀ ਕੋਈ ਨਾ ਠੀਕ ਹੈ ਜੀ ਤੇ ਕੀ ਮੁੱਲ ਕਰਨਾ ਵੀਰ ਜੀ ਮੋਲ ਵੀ ਜੀ ਇਹਦਾ ਭਾਵੇਂ ਮੇਰੇ ਹਿਸਾਬ ਨਾਲ 80 ਕਰੀ ਭਾਵੇਂ ਠੀਕ ਹੈ ਜੀ ਮੋਲੇ ਦਾ ਕਰਦੇ ਹਾਂ 70000 ਜੀ ਜੇ ਬਿਲਕੁਲ ਸੂਨ ਦੇ ਨੇੜੇ ਤੇ ਅਸੀਂ ਬਹੁਤ ਫੱਬਦੇ ਵੀ ਆ ਜੇ ਜਿੱਦੇ ਜਿੱਦਰਾ ਇਹ ਮਤਲਬ ਸੂਨ ਦੇ ਨੇੜੇ ਤੇ ਆਉਂਦੀ ਹੈ ਨਾ ਜੀ ਹਾਂਜੀ ਹਾਂਜੀ ਤੇ ਫਿਰ 75000 ਤੋਂ ਟੱਪਦੀ 80 ਦੀ ਵਿਕਦੀ ਹੈ ਵਿਕਦੀ ਹਾਂਜੀ ਹਾਂਜੀ ਅੱਜ ਆਪਾਂ ਦਵਾਂਗੇ ਮੋਲ ਕਰਦੇ ਹਾਂ 70 ਹਾਂਜੀ ਤੇ 65000 ਹੀ ਦੇ ਦਾਂਗੇ ਜੀ 65000 ਹਾਂਜੀ ਹਾਂਜੀ ਆਪੇ ਮੋਲ ਗਿਆ ਜੀ ਹੁੰਦੇ ਜੀ ਠੀਕ ਹੈ ਜੀ ਹਾਂਜੀ ਹਾਂਜੀ 65000 ਕੋਈ ਛੋਟ ਛਪ ਹੋ ਸਕਦਾ ਇਮਾਨਦਾਰ ਕਰਾਂਗੇ ਜੀ ਠੀਕ ਹੈ ਜੀ ਹਾਂਜੀ ਹਾਂਜੀ ਲਓ ਦੋਸਤੋ 70000 ਰੁਪਿਆ ਵੀਰ ਨੇ ਡਿਮਾਂਡ ਰੱਖੀ ਜੀ ਤੇ 65000 ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਨ ਕੋਈ ਜਿਹੜਾ ਕੋਈ ਵੀਰ ਭਰਾ ਖੇਦਣਾ ਹੋਊਗਾ ਤਾਂ ਮੌਕੇ ਤੇ ਜਰੂਰ ਹੋਊਗਾ ਹਾਂਜੀ ਹਾਂਜੀ ਮੋਲ ਜਿਹੜੇ ਹੁੰਦੇ ਦੋਸਤੋ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ ਆਪਣੀ ਤਸੱਲੀ ਦੋਸਤੋ ਪਸ਼ੂ ਖੇਦਨ ਤੋਂ ਪਹਿਲੇ ਜਰੂਰ ਕਰ ਲਿਆ ਕਰੋ ਗੱਪੜੋ ਪਸ਼ੂ ਤੋਂ ਨੂੰ ਟਿੱਪ ਕੇ ਥਾਂ ਦੀ ਪਾਸ ਕਰਕੇ ਤਸੱਲੀ ਕਰ ਲਿਆ ਕਰੋ ਜੇ ਪਸ਼ੂ ਸੋਇਆ ਤੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਰੂਰ ਕਰਿਆ ਕਰੋ ਹਾਂਜੀ ਹਾਂਜੀ ਐਡਰੈਸ ਇੱਕ ਰਿਵਿਕ ਦਾ ਫੇਰ ਪ ਨਾਮ ਭਾਈ ਉਹਦਾ ਕਲਦੀਪ ਸਿੰਘ ਆ ਫੋਨ ਨੰਬਰ ਵੀਰ ਜੀ ਇੱਕ ਹੀ ਫੇ ਬੋਲ ਦੀ 9781186444 ਠੀਕ ਹੈ ਜੀ ਹਾਂ ਜੀ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਲਓ ਦੋਸਤੋ ਚੋਾਈ ਆਪਾਂ ਗਾਂ ਦੀ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦੇਣੀ ਹੈ ਇਹ ਜਿਹੜੀ ਗਾਂ ਸੱਜਰ ਸੂਈ ਹੈ ਬੱਚਾ ਵੀਰ ਨੇ ਗਾਂ ਥੱਲੇ ਲਾਤਾ ਚਲੋ ਵੀ ਜੀ ਕਰ ਦਿਓ ਬਚਨ ਸਾਹਿਬ ਲਓ ਦੋਸਤੋ ਥਾਣ ਤੁਣ ਵੀਰ ਨੇ ਤੋਤੇ ਆ ਬਾਲਟੀ ਆਪਾਂ ਤੁਹਾਨੂੰ ਖਾਲੀ ਦਿਖਾ ਦਿੰਨੇ ਲਓ ਜੀ ਕਰ ਲਓ ਚੱਕ ਬਾਲਟੀ ਖਾਂਦੇ ਠੀਕ ਹੈ ਜੀ ਕਰੋ ਸ਼ੁਰੂ ਜੀ ਸੋ ਹੈ ਇਹ ਪਰ ਲਾਹੀ ਪਰ ਚੋਲੇ ਤੇ ਪਰ ਕੋਈ ਸਾਰੇ ਸਮਾਂ ਇੱਕ ਕੁਝ ਜੇ ਦੋਦੇ ਜੀ ਠੀਕ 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 ਜੀ ਠੀਕ ਠੀਕ ਸੋਸ ਮਗਲੇ ਸਾਰੇ ਇੱਕ ਕੁਝ ਦੁੱਧ ਠੀਕ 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 ਹੈ ਜੀ ਮਾਣ ਮਗਰੇ ਲੱਗੇ ਤੁਮ ਠੀਕ ਠੀਕ ਹੈ ਦੋਸਤੋ ਮਗਲੇ ਦੋਸਤਾਂ ਦੀ ਚੋਾਈ ਦੀ ਸ਼ੁਰੂ ਹੋ ਗਈ ਹੈ ਪਾਲਟੀ ਵੀ ਜੀ ਕਿੰਨੇ ਲੀਟਰ ਦੀ ਇਲੀ ਚ ਪਛੋੜਦੇ ਆ ਇਹ ਮੇਰੇ ਅਨੁਸਾਰ 7 ਤੇ 8 ਵਜੀ 8 ਕਿਲੋ ਦੀ ਹੋਗੀ ਬਾਲਟੀ ਹਾਂ ਲੋ ਦੋਸਤੋ ਮਗਲੇ ਤੋਂ ਹਣ ਦੀ ਚੁਆਈ ਜਿਹੜੀ ਆ ਮੁਕੰਮਲ ਹੋ ਗਈ ਆ ਤੇ ਅਗਲੇ ਥਣ ਦੀ ਚੁਆਈ ਲੱਗਾ ਵੀਰ ਸ਼ੁਰੂ ਕਰਨਾ ਤਾਰਾਂ ਤੁਰਾਂ ਤੱਕ ਕਰ ਲਓ ਜੇ ਕਿ ਦੋਸਤੋ ਐ ਪੂਰੀਆਂ ਵਧੀਆ ਤਾਰਾਂ ਜੇ ਕੋਈ ਪੂਰ ਛਟਾ ਨਹੀਂ ਜੇ ਤਾਰਾਂ ਨੂੰ ਨਹੀਂ Thank you. ਪਾਰਟੀ ਦੀ ਵੀ ਲੋੜ ਪਊ ਤੁਹਾਨੂੰ ਇਹ ਨੇ ਇਹ ਸਹਾਰਾ ਪਾਰਗੋ ਵੀ ਗ੍ਰੰਟੀ ਲੈ ਦੇ ਠੀਕ ਹੈ ਜੀ 12 13 किलो दूध दोस्तों और जो मौका तैयार है गारंटी भी कोई भी गारंटी दे भी खड़ा सकता जे के भी ने गारंटी दे खड़ी हुई 24 200 ਤੁਸੀਂ ਦੇ ਹਾਂਜੀ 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 ਅਰੇ ਮੈਂ ਪੁੱਛ ਰਿਹਾ ਉਹ ਚਾਹੀ ਜੇ ਲਾਵੀ ਪੈਸੇ ਚੋਗੇ ਤਾਂ ਇਹਦਾ ਫਰਕ ਹੋ ਜਾਈਂਦੀ ਚੋਈ ਜਾਂਦੀ ਹਾਂਜੀ ਹਾਂਜੀ ਉਹਦੇ ਧਾਰ ਦਾ ਹੀ ਫਰਕੇਗਾ ਠੀਕ ਹੈ ਜੀ ਬਿਲਕੁਲ ਦੋਸਤੋ ਚਾਰੇ ਥਣਾ ਦੇ ਧਰਾਂ ਬਿਲਕੁਲ ਬਰਾਬਰ ਜੇ ਆ ਬਾਾਕੀ ਭਰਤੀ ਥੋੜੀ 2 ਕੇ ਰਹਿ ਗਏ ਜਾਂ ਬੱਚੇ ਛੱਡ ਦੀ ਛੱਡ ਦੀ ਬੱਚੇ ਹਾਂਜੀ ਛੱਡ ਦੋ ਛੱਡ ਬੱਚੇ ਨੂੰ ਛੱਡ ਦੋ ਬੱਚੇ ਨੂੰ ਛੱਡ ਬਲਚੂਣਾ ਹੈ ਮੇਰਾ ਨਾਮ ਕਿਲੋ ਤੋਂ ਤੇਗਾ ਜੀ ਹਾਂ ਜੀ ਜੀ ਬਾਕੀ ਦੋਸਤੋ ਇਹ ਆਉਣਗੇ ਜੇ ਤੁਸੀਂ ਹੁੰਦਾ ਬਿਲਕੁਲ ਸੁਟਗੀ ਸਰਾਈ ਛੱਡ ਦੋ ਬੱਚੇ ਲੋ ਦੋਸਤੋ ਆ ਬਾਲਟੀ ਦੁੱਧ ਦੀ ਭਰੀ ਪਈ ਹੈ ਪੂਰੀ ਚੈੱਕ ਕਰ ਸਕਦੇ ਹੋ 8 ਕਿਲੋ ਦੀ ਬਾਲਟੀ ਹੈ ਦੋਸਤੋ ਇਹ ਜਿਹੜੀ ਆਪ ਬਾਲਟੀ ਦੋਸਤੋਂ ਨਾਲ ਪਈ ਹੈ 10 ਕਿਲੋ ਦੀ ਤੇ ਇਹ 8 ਕਿਲੋ ਦੀ ਤੇ ਬਾਲਟੀ ਦੋਸਤੋਂ ਪੂਰੀ ਫੁੱਲ ਭਰੀ ਹੈ ਤੇ ਜੇ ਆਪਾਂ ਝਾਗ ਵੀ ਉਤੋਂ ਲਾ ਲਈਏ ਤਾਂ ਵੀ ਦੋਸਤੋਂ 7 ਕਿਲੋ ਦੋ ਦੋ ਜਿਹੜਾ ਹੁਣ ਪੂਰਾ ਬਾਲਟੀ ਦੇ ਵਿੱਚ ਹੈਗਾ ਜੀ ਕੋਈ ਵੀਰ ਬੇਸ਼ੱਕ ਆਪਣੀ ਤਸੰਦੀ ਚੋਕੇ ਵੀ ਕਰ ਸਕਦਾ ਤੇ ਜੇ ਕੋਈ ਵੀਰ ਵੀਡੀਓ ਦੂਰ ਤੋਂ ਵੇਖਦਾ ਤੇ ਆਪਣੀ ਵੀਡੀਓ ਕਾਲ ਤੇ ਵੀ ਚੋਈ ਕਰਾ ਸਕਦਾ ਜੀ ਧੰਨਵਾਦ ਦੋਸਤੋਂ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ